ਅੱਜ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਐਸਐਸਪੀ ਸਾਹਿਬ ਪਠਾਨਕੋਟ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਅੱਜ ਈਗਲ 4 ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ ਕੁਦੀ ਲੜੀ ਵਿੱਚ ਅੱਜ ਓਮ ਪ੍ਰਕਾਸ਼ ਪੁੱਤਰ ਥੂਰਾਮ ਵਾਸੀ ਕੰਡ ਕੀੜੀ ਖੁਰਦ ਦੇ ਘਰ ਰੇਡ ਕੀਤਾ ਗਿਆ ਔਰ ਉਹਦੇ ਘਰ ਸਰਚ ਕੀਤੀ ਗਈ ਹੈ ਤੇ ਸਰਚ ਅਭਿਆਨ ਜਿਹੜਾ ਜੇ ਵੀ ਜਾਰੀ ਹੈ ਇਸ ਲੜੀ ਦੇ ਵਿੱਚ ਜਿਹੜਾ ਆਪਾਂ ਹੋਰ ਵੀ ਜਗ੍ਹਾ ਦੇ ਉੱਤੇ ਰੇਡ ਕਰਨੇ ਆ ਇਹ ਜਿਹੜਾ ਵਾ ਜਿਹੜਾ ਆਪਰੇਸ਼ਨ ਹੈਗਾ ਆ ਇਹ ਮੇਨ ਹੈਗਾ ਕਿ ਆਪਾਂ ਜੋ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਕਰਦੇ ਨੇ ਉਹਨਾਂ ਨੂੰ ਠੱਲ ਪਾਉਣ ਵਾਸਤੇ ਉਹਨਾਂ ਨੂੰ ਉਹਨਾਂ ਦੇ ਖਿਲਾਫ ਜਿਹੜੀ ਸਾਰੀ ਕਾਰਵਾਈ ਕਰਨ ਵਾਸਤੇ ਜਿਹੜਾ ਇਹ ਰਚਿਆ ਗਿਆ ਵਾ ਤੇ ਇਹ ਲਗਾਤਾਰ ਇਹ ਜਿਹੜੇ ਹੈਗੇ ਨੇ ਉਪਰਾਲੇ ਆ ਉਹ ਜਾਰੀ ਰਹਿਣਗੇ ਸਰ ਕੁਝ ਬਰਾਮਦ ਵੀ ਹੋਇਆ ਰੇਡ ਦੇ ਦੌਰਾਨ ਹੁਣ ਤੱਕ ਅਜੇ ਕੋਈ ਬਰਾਮਦ ਨਹੀਂ ਹੋਇਆ ਤੇ ਅਭਿਆਨ ਸਭ ਤੋਂ ਅਭਿਆਨ ਜਿਹੜਾ ਉਹ ਚੱਲ ਰਿਹਾ ਹੈ ਥੈਂਕ ਯੂ